ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਦਿਨੀ ਆ ਬਰਸਾਤਾਂ ਹੋਈਆਂ ਸੀ ਤੇ ਆ ਵੀਰ ਜੀ ਦਾ ਮਕਾਨ ਸੀ ਜਿਹੜਾ, ਉਹ ਬਰਸਾਤਾਂ ਦੀ ਖਾਤਰ ਡਿੱਗ ਪਿਆ ਸੀ। ਤੇ ਸਾਨੂੰ ਆ ਪ੍ਰੈਸ ਰਿਪੋਰਟਰ ਨੇ ਇੱਥੋਂ ਦੇ ਸਾਡੇ ਵੀਰ ਕੁਲਦੀਪ ਸਿੰਘ ਜੀ, ਇਹਨਾਂ ਵੱਲੋਂ ਵੀ ਸਾਨੂੰ ਕਿਹਾ ਗਿਆ। ਇੱਕ ਸਾਡਾ ਸੱਜਣ ਆ ਸਤਨਾਮ ਸਿੰਘ ਨੰਗਲੀ ਤੋਂ, ਉਹਨੇ ਵੀ ਸਾਡੇ ਤੱਕ ਪਹੁੰਚ ਕੀਤੀ। ਆਣ ਕੇ ਪਰਿਵਾਰ ਦੀ ਹਾਲਾਤ ਵੇਖੇ ਤੇ ਹਾਲਾਤ ਬੜੇ ਤਰਸਯੋਗ ਸੀ। ਵੈਸੇ ਸਾਡਾ ਕੋਈ ਬਿਜ਼ਨਸ ਨਹੀਂ ਹੈਗਾ, ਖੇਤੀਬਾੜੀ ਦਾ ਕੰਮ ਕਰਦੇ ਹਾਂ, ਪਰ ਰੱਬ ਨੇ ਸਾਨੂੰ ਦਿਲ ਦਿੱਤਾ ਤੇ ਇਹ ਕੰਮ ਵੀ ਦਿਲ ਨਾਲ ਹੀ ਹੁੰਦੇ ਆ। ਉਸ ਤਰ੍ਹਾਂ ਤੇ ਵੈਸੇ ਜਦੋਂ ਇਨਸਾਨ ਆਪਣੇ ਬੱਚਿਆਂ ਲਈ ਟੌਫੀਆਂ ਲੈਣ ਲੱਗਦਾ ਤੇ ਦੁਕਾਨਦਾਰ ਉਹਨੂੰ ਪੁੱਛਦਾ ਵੀ ਰੁਪਈਏ ਦੀ ਇੱਕ ਵਾਲੀ ਦਈਏ ਕਿ ਚਾਰ ਵਾਲੀ ਦਈਏ, ਤੇ ਇਨਸਾਨ ਉਹਨੂੰ ਕਹਿੰਦਾ ਨਹੀਂ, ਚਾਰ ਵਾਲੀ ਦੇ ਦੇਈਂ, ਚਾਰ ਨਿਆਣੇ ਭੁਗਤ ਜਾਣਗੇ।
ਹੈਲੋ। ਪਾਪਾ, ਇੰਟਰਵਿਊ ਹੋਣ ਡਿਆ ਕੰਮ ਇੰਟਰਵਿਊ ਹੋਣ ਡਿਆ ਕੱਟ ਕੱਟੀ ਨਾ ਕੱਟਦਾ।
ਪਰ ਦਿਲ ਕਿਸੇ ਕਿਸੇ ਕੋਲ ਹੁੰਦਾ, ਪੈਸਾ ਇਸ ਦੁਨੀਆ ਦੇ ਵਿੱਚ ਬਹੁਤ ਹੈ ਲੋਕਾਂ ਦੇ ਕੋਲ, ਅੰਦਰਾਂ 'ਚ ਪਿਆ ਵਾ, ਉਹ ਇਸ ਤਰ੍ਹਾਂ ਹੀ ਜਿਹੜਾ ਵਾ ਉਹ ਰੱਦੀ ਬਣ ਜਾਣਾ। ਦੋ ਦੋ ਹਜ਼ਾਰ ਦੇ ਹੀ ਅਜੇ ਤੱਕ ਪਏ ਆ, ਸੰਭਾਲ ਕੇ ਰੱਖੇ ਲੋਕਾਂ ਨੇ, ਪਰ ਉਹਨਾਂ ਦਾ ਦਿਲ ਨਹੀਂ ਹੈਗਾ। ਤੇ ਆਪਣੀ ਇਨਸਾਨੀ ਤੌਰ ਦੇ ਉੱਤੇ ਵੇਖੇ ਹਾਲਾਤ, ਗਰੀਬ ਪਰਿਵਾਰ ਸੀ, ਜੋ ਵੀ ਸਾਡੇ ਕੋਲ ਸਰਦਾ ਬਣਦਾ ਸੀ ਇਹਨਾਂ ਨੂੰ ਨਗਦ ਵੀ ਦਿੱਤਾ। ਤੇ ਉੱਦਣ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੇ ਇਹ ਜੋ ਤੀਹ ਫੁੱਟ ਲੰਬਾਈ ਆ, ਜੋ ਵੀ ਇਹ ਮਕਾਨ ਸੀ ਦੋ ਨਾਲ ਆ ਰਸੋਈ ਆ, ਇਹ ਪਾ ਕੇ ਦਿੱਤੇ ਨੇ, ਲੈਂਟਰ ਕਰ ਪਵਾ ਕੇ ਦਿੱਤਾ, ਕੰਪਲੀਟ ਹੋਇਆ। ਤੇ ਅੱਜ ਮਤਲਬ ਵੀ ਵੀਰਾਂ ਨੇ ਸੱਦਿਆ ਸੀ ਵੀ ਅਸੀਂ ਕਿਹਾ ਵੀ ਵੇਖ ਆਈਏ ਵੀ ਹੋ ਗਿਆ ਕੰਪਲੀਟ। ਤੇ ਕਈ ਮੇਰੇ ਵੀਰ ਭਰਾ ਆਂਦੇ ਵੀ ਇਹ ਫੁਕਰੀਆਂ ਮਾਰਦੇ ਫਿਰਦੇ ਆ। ਮੈਂ ਅੱਗੇ ਹਰ ਇੱਕ ਅੱਗੇ ਬੇਨਤੀ ਕਰਦਾ ਕਿ ਵੀਰੋ ਭਰਾਓ, ਤੁਸੀਂ ਵੀ ਇਹੋ ਜਿਹੀਆਂ ਫੁਕਰੀਆਂ ਮਾਰੋ, ਜੇ ਕਿਸੇ ਦੀ ਗਰੀਬ ਦੀ ਸਹਾਇਤਾ ਕਰ ਸਕਦੇ ਜੇ ਤੇ ਕਰੋ। ਤੇ ਉਹਦਾ ਕਰਕੇ ਮਤਲਬ ਵੀ ਇਸ ਕਰਕੇ ਅੱਜ ਆਏ ਹਾਂ। ਤੇ ਗਾਂਹ ਤੋਂ ਵੀ ਮਤਲਬ ਵੀ ਅਰਦਾਸ ਕਰਦੇ ਮਹਾਰਾਜ ਅੱਗੇ ਕਿ ਰੱਬਾ ਸਾਨੂੰ ਇੰਨਾ ਕੁ ਦੇ ਕੇ ਅਸੀਂ ਦਾਨ ਕਰਦੇ ਨਾ ਥੱਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ ਹੈ ਜੀ ਤੇ ਅਸੀਂ ਲੁਹਾਰਕਾ ਰੋਡ ਅੰਮ੍ਰਿਤਸਰ ਰਹਿੰਦੇ ਹਾਂ ਜੀ। ਸਰ, ਕੁਝ ਸਮਾਂ ਪਹਿਲਾਂ ਜਦੋਂ ਬਾਰਿਸ਼ਾਂ ਸੀ, ਆ ਮੇਰੇ ਵੀਰ ਦੇ ਮਕਾਨ ਡਿੱਗ ਪਿਆ ਸੀ। ਤੇ ਬੰਦੇ ਨੇ ਸਾਨੂੰ ਕਿਹਾ ਕਿ ਇੱਦਾਂ ਮਦਦ ਕਰਨ ਯੋਗ ਹੈਗੇ ਬੰਦੇ ਤਾਂ ਜ਼ਰੂਰ ਕਰੋ ਜੀ ਮਦਦ। ਮੈਂ ਬਾਬੇ ਸ਼ਹੀਦਾਂ ਦਾ ਬਹੁਤ ਸ਼ੁਕਰਾਨਾ ਕਰਦਾ ਵਾਂ ਕਿ ਉਹਨੇ ਜਿਹੜਾ ਕਾਰਜ ਮਿੱਥਿਆ ਸੀ ਉਹ ਸਾਡਾ ਪੂਰਾ ਕਰਤਾ। ਮੈਂ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਜੀ, ਬਹੁਤ ਹੀ ਖੁਸ਼ੀ ਹੋਈ। ਉਦਣ ਜਿੱਦਣ ਆਏ ਸੀ ਬਹੁਤ ਦਿਲ ਨੂੰ ਦੁੱਖ ਸੀ, ਪਰ ਅੱਜ ਚੀਜ਼ ਵੇਖ ਕੇ ਤੇ ਬੜਾ ਮਨ ਨੂੰ ਸਕੂਨ ਮਿਲਿਆ ਜੋ। ਤੇ ਮੈਂ ਕਹਿੰਦਾ ਹਰ ਇੱਕ ਬੰਦੇ ਦੇ ਫਰਜ਼ ਆ, ਜਿਹਦੇ ਕੋਲ ਚਾਰ ਪੈਸੇ ਹੈਗੇ ਆ, ਇੱਦਾਂ ਦੀ ਸੇਵਾ ਕਰੋ ਭੈਣ ਭਰਾਵਾਂ ਆਪਣਿਆਂ ਦੀ।